और हिंदू कॉलेज में उन्नीस सौ अड़तालीस में तब प्री यूनिवर्सिटी होती थी, चेयरमैन साहब को पता, प्रेप क्लास होती थी, तब ये प्लस वन प्लस टू नहीं हुआ करते थे। प्लस और उन्नीस सौ अड़तालीस में इन्होंने जो है एडमिशन लिया और उन्नीस सौ पचपन तक वो पढ़े। वहीं लाहौर में थी, वो पहले होशियारपुर में आई, वहाँ से उन्होंने पीएचडी की डिग्री हासिल की और जब यूनिवर्सिटी चंडीगढ़ में चली गई, वहाँ इनको पढ़ाने का प्रोफेसर लगे मौका मिला, मिलता था, यूनिवर्सिटी तरफ से सम्मानित किया जाता था। मैं अपने आप को बड़ा गौरवान्वित समझता हूँ। मुझे
ਭਾਰਤੀ ਜਨਤਾ ਪਾਰਟੀ ਨੇ ਇਹਦੇ ਉੱਤੇ ਆਪਣੀ ਮੋਹਰ ਲਗਾ ਦਿੱਤੀ। ਇੱਕ ਬਹੁਤ ਇਹ ਦੁਖਦਾਈ ਗੱਲ ਹੈਗੀ ਆ ਕਿ ਉਹ ਲੋਕ ਜਿਨ੍ਹਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ, ਹਿੰਦੁਸਤਾਨ ਨੇ ਵੰਡ ਦੇ ਵਿੱਚ ਬੁਰਾ ਸਮਾਂ ਵੇਖਿਆ, ਉੱਜੜ ਕੇ ਆਏ, ਵਿੱਦਿਆ ਪ੍ਰਾਪਤ ਕੀਤੀ, ਐਜੂਕੇਸ਼ਨ ਦੇ ਨਾਲ ਇੱਕ ਅਹਿਮ ਮੁਕਾਮ ਹਾਸਲ ਕੀਤਾ ਕਿ ਸਮੁੱਚੇ ਸੰਸਾਰ ਦੀਆਂ ਨਿਗਾਹ ਡਾਕਟਰ ਮਨਮੋਹਨ ਸਿੰਘ ਨਾਲ ਵੀ ਜਦੋਂ ਅਜਿਹਾ ਭਾਰਤੀ ਜਨਤਾ ਪਾਰਟੀ ਨੇ ਕੀਤਾ ਵਾ, ਇਹ ਮੈਂ ਸਮਝਦਾ ਕਿ ਇਕੱਲਾ ਹਿੰਦੂ ਸਿੱਖਾਂ ਦੀ ਗੱਲ ਨਹੀਂ, ਭਾਈਚਾਰੇ ਦੀ ਗੱਲ ਆ, ਇਹ ਸਾਡੇ ਸਾਰਿਆਂ ਵਾਸਤੇ ਇੱਕ ਦੁਖਦਾਈ ਗੱਲ ਹੈ। ਸੋ ਮੈਂ ਭਾਰਤੀ ਜਨਤਾ ਪਾਰਟੀ ਇਕੱਠੇ ਰਹੀਏ। ਸਾਡਾ ਹਿੰਦੂ ਸਿੱਖ ਭਾਈਚਾਰਾ, ਚਾਹੇ ਕੋਈ ਕ੍ਰਿਸਚੀਅਨ ਹੈ, ਮੁਸਲਮਾਨ ਹੈ, ਕੋਈ ਵੀ ਨਹੀਂ, ਅਸੀਂ ਸਾਰੇ ਇੱਕ ਡੋਰ 'ਚ ਪਰੋ ਕੇ ਆਪਸੀ ਇਕੱਠ ਦੇ ਨਾਲ ਆਪਸੀ
ਆਓ, ਅੱਜ ਅਸੀਂ ਉਸ ਸ਼ਖਸੀਅਤ ਦੀ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਬੈਠੇ ਆ ਜਿਹੜੇ ਇਮਾਨਦਾਰੀ ਦੀ
ਕਰਾਂਗੇ ਸਰਦਾਰ ਮਨਮੋਹਨ ਸਿੰਘ ਦੀ ਯਾਦ ਦੇ ਵਿੱਚ।
ਤੇ ਜੁਝਾਰੂ ਆਗੂ ਸ਼੍ਰੀ ਦਿਨੇਸ਼ ਬਸੀ ਜੀ, ਚੇਅਰਮੈਨ, ਐਕਸ ਚੇਅਰਮੈਨ ਇੰਪਰੂਵਮੈਂਟ, ਬਹੁਤ ਹੀ ਜੁਝਾਰੂ ਆਗੂ ਕੌਂਸਲਰ ਸਰਦਾਰ ਬਚਿੱਤਰ ਸਿੰਘ ਜੀ ਲਾਡੀ, ਸਰਪੰਚ ਸਾਹਿਬ ਲਾਡਾ ਜੀ, ਲੈਂਦੇ ਜੀ ਨਾਮ।
ਸਾਡੇ ਹੋਰ ਵੇਖ ਕੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਕੁਲਵੀਰ ਸਿੰਘ ਜੀ।
ਧੰਨਵਾਦ ਕਰਦਾ ਆਪਣੇ ਵੱਡੇ ਭਰਾ ਦਿਨੇਸ਼ ਬੱਸੀ ਜੀ ਦਾ, ਜਿਨ੍ਹਾਂ ਨੇ ਸਾਡੇ ਨਾਲ ਸਾਡੇ ਬੜੇ ਵਧੀਆ ਤਰੀਕੇ ਨਾਲ ਤੁਹਾਨੂੰ ਦੱਸੀ ਗਈ ਆ ਕਿ ਜੇਕਰ ਤੁਸੀਂ ਆਪਣੇ ਇਤਿਹਾਸ ਨੂੰ ਯਾਦ ਨਹੀਂ ਕਰੋਗੇ।
ਕਾਂਗਰਸ ਦੇ ਸਾਡੇ ਪੂਰਵ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਦਿਨੇਸ਼ ਬੱਸੀ ਜੀ ਔਰ ਜਿੰਨੇ ਵੀ ਈਸਟ ਹਲਕੇ ਦੇ ਕੌਂਸਲਰ ਸਾਹਿਬਾਨ, ਐਕਸ ਕੌਂਸਲਰ ਸਾਹਿਬਾਨ, ਅਗਰ ਮੈਂ ਕਿਸੇ ਦਾ ਨਾਮ ਨਾ ਲਊਂ ਤਾਂ ਬੜੀ ਲੰਬੀ ਲਿਸਟ ਬਣ ਜਾਣੀ ਹੈ। ਔਰ ਵਿਸ਼ੇਸ਼ ਤੌਰ ਤੇ ਇੱਥੇ ਜਿਹੜੇ ਕਿ ਜਿਹੜੀ ਸਾਡੇ ਤੋਂ ਵਿਛੜ ਕੇ ਵਾਹਿਗੁਰੂ ਜੀ ਚਰਨਾਂ ਦੇ ਵਿੱਚ ਵਿਰਾਜਮਾਨ ਹੋ ਗਈ। ਸਾਥੀਓ, ਬਹੁਤ ਸਾਰੇ ਬੁਲਾਰਿਆਂ ਨੇ ਉਹਨਾਂ ਦੇ ਜੀਵਨੀ ਬਾਰੇ ਵੀ ਦੱਸਿਆ ਔਰ ਦੇਖੋ ਕਿ ਉਹ ਵੀ ਇੱਕ ਇਨਸਾਨ ਸੀ ਔਰ ਕਿੱਥੋਂ ਉੱਠ ਕੇ ਚੱਲੇ ਔਰ ਕਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਔਰ ਦੋ ਵਾਰ ਦੇਸ਼ ਦੇ ਪ੍ਰਧਾਨ ਤੇ ਪੂਰਾ ਵਰਲਡ ਉਸ ਟਾਈਮ ਮੰਦੀ ਦੇ ਦੌਰ ਵਿੱਚ ਗੁਜ਼ਰ ਰਿਹਾ ਸੀ, ਮੰਦੀ ਦੇ ਦੌਰ ਵਿੱਚ। ਲੇਕਿਨ ਜਿਹੜਾ ਸਾਡਾ ਭਾਰਤ ਦੇਸ਼ ਸੀ, ਉਹਨਾਂ ਨੇ ਜਿਹੜੀ ਉਹਨਾਂ ਦੀ ਆਰਥਿਕ ਸਥਿਤੀ ਸੀ, ਉਹਨਾਂ ਨੂੰ ਬਹੁਤ ਮਜ਼ਬੂਤ ਬਣਾਇਆ ਸੀ। ਉਹ ਸ਼ਖਸੀਅਤ, ਉਹਨਾਂ ਦੀ ਇਮਾਨਦਾਰੀ ਦੀ ਮਿਸਾਲ ਕਰੀਏ, ਅੰਕਲ ਉਹਨਾਂ ਨੇ ਦੱਸਿਆ ਕਿਸ ਤਰੀਕੇ ਦੇ ਨਾਲ ਉਹ ਇੱਕ ਜਿਹੜਾ ਆਪਣਾ ਸਫ਼ਰ ਇੱਕ ਟੈਂਪੂ ਦੇ ਵਿੱਚ ਬੈਠ ਕੇ, ਦੇਖੋ, ਫਾਈਨਾਂਸ ਮਿਨਿਸਟਰ ਹੋ ਗਏ। ਇੱਥੇ ਅੱਜ ਇੱਕ ਕੌਂਸਲਰ ਬਣ ਜੇ ਤੇ ਉਹ ਬੜਾ ਘਮੰਡ ਕਰਨ ਲੱਗ ਪੈਂਦਾ, ਕਿਉਂਕਿ ਇਹ ਸੰਸਾਰ ਦਾ ਨਿਯਮ ਹੈ ਕਿ ਜਿਸ ਇਨਸਾਨ ਨੇ ਇੱਥੇ ਜਨਮ ਲੈ ਲਿਆ, ਉਸ ਨੇ ਇਸ ਸੰਸਾਰ ਨੂੰ ਛੱਡ ਕੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਜਾਣਾ।
ਮਹਾਨ ਪਹਿਲੇ ਸਰਦਾਰ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਨੂੰ ਅੱਜ ਅਸੀਂ ਨਮਨ ਕਰਦੇ ਹਾਂ। ਸਰਦਾਰ ਮਨਮੋਹਨ ਸਿੰਘ ਜੀ ਨੇ ਜੋ ਸਾਡੇ ਦੇਸ਼ ਵਾਸਤੇ ਕੀਤਾ, ਮੈਂ ਸਮਝਦਾ ਕਿ ਸਾਡੀਆਂ ਆਉਣ ਵਾਲੀਆਂ, ਕਿਉਂਕਿ ਮੈਂ ਸਮਝਦਾ ਖਾਮੋਸ਼ ਰਹਿ ਕੇ ਦੂਜੀਆਂ ਪਾਰਟੀਆਂ ਨੇ ਉਹਨਾਂ ਦਾ ਮਜ਼ਾਕ ਵੀ ਉਡਾਇਆ ਕਈ ਕੁਝ, ਲੇਕਿਨ ਉਹਨਾਂ ਨੇ ਖਾਮੋਸ਼ ਰਹਿ ਕੇ ਦੇਸ਼ ਲਈ ਇੰਨਾ ਕੁਝ ਕਰ ਗਏ ਕਿ ਅੱਜ ਤੱਕ ਸਾਡਾ ਦੇਸ਼ ਉਹੀ ਰਾਹ ਤੇ ਚੱਲ ਰਿਹਾ। ਜਦੋਂ ਦੋ ਹਜ਼ਾਰ ਚੌਦਾਂ ਚ ਸਰਦਾਰ ਮਨਮੋਹਨ ਸਿੰਘ ਜੀ ਉਤਰੇ, ਮੈਨੂੰ ਯਾਦ ਸੀ, ਤੇ ਮਨ ਜਿਹੜੇ ਮੌਜੂਦਾ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਇਹਨਾਂ ਨੇ ਨਰੇਗਾ ਵਰਗੀਆਂ ਸਕੀਮਾਂ ਦਾ ਮਜ਼ਾਕ ਉਡਾਇਆ ਸੀ, ਲੇਕਿਨ ਅੱਜ ਉਸੇ ਰਾਹ ਤੇ ਉਹ ਆਪ ਖੁਦ ਤੁਰ ਪਏ। ਸਰਦਾਰ ਮਨਮੋਹਨ ਸਿੰਘ ਜੀ ਦੀ ਬਹੁਤ ਵੱਡੀ ਦੇਣ ਹੈ ਗਰੀਬ ਆਦਮੀ ਲਈ ਨਰੇਗਾ ਸਕੀਮ, ਸਾਨੂੰ ਰਾਈਟ ਟੂ ਇਨਫੋਰਮੇਸ਼ਨ, ਜਿਹੜਾ ਆਰਟੀਆਈ ਐਕਟ ਕਹਿੰਦੇ ਆ, ਕੁਝ ਲੋਕ ਉਹਨੂੰ ਮਿਸਯੂਜ਼ ਕਰਨ ਲੱਗੇ, ਲੇਕਿਨ ਸਰਦਾਰ ਜੀ ਨੇ ਉਹ ਐਕਟ ਵੀ ਇੱਕ ਬਹੁਤ ਵਧੀਆ ਸੀ ਕਿ ਅਸੀਂ ਹਰੇਕ ਚੀਜ਼ ਦੀ। ਮੈਂ ਸਮਝਦਾ ਕਿ ਅਸੀਂ ਸਰਦਾਰ ਜੀ ਦੇ ਖੁਸ਼ਕਿਸਮਤ ਹਾਂ ਕਿ ਅਸੀਂ ਸਰਦਾਰ ਜੀ ਸਾਡੇ ਅੰਮ੍ਰਿਤਸਰ ਤੋਂ ਸੀ। ਮੇਰਾ ਉਹਨਾਂ ਨਾਲ ਪਰਸਨਲੀ ਬਹੁਤ ਪਿਆਰ ਸੀ ਔਰ ਉਹਨਾਂ ਦਾ ਬੜਾ ਆਸ਼ੀਰਵਾਦ ਸੀ ਮੈਨੂੰ। ਮੈਂ ਜਦੋਂ ਵੀ ਕਦੀ ਦਿੱਲੀ ਜਾਣਾ, ਉਹਨਾਂ ਕੋਲ ਮਿਲ ਕੇ ਆਉਣਾ, ਹਮੇਸ਼ਾ ਕੁਛ ਨਾ ਕੁਛ ਸਿੱਖ ਕੇ ਆਉਂਦੇ ਸੀ। ਲੇਕਿਨ ਇੱਕ ਉਹਨਾਂ ਦੇ ਵਿੱਚ ਵਧੀਆ ਗੱਲ ਇਹ ਸੀ ਕਿ ਉਹਨਾਂ ਨੇ ਕਦੀ ਸਿਆਸਤ ਬਾਰੇ ਗੱਲ ਨਹੀਂ ਕਰਨੀ। ਉਹਨਾਂ ਨੇ ਆਪਣੀ ਗੁਰੂ ਨਗਰੀ ਬਾਰੇ, ਅੰਮ੍ਰਿਤਸਰ 'ਚ ਕੀ ਹੋ ਰਿਹਾ, ਅੰਮ੍ਰਿਤਸਰ 'ਚ ਕੀ ਚਾਹੀਦਾ, ਆਹ ਜਿਹੜੇ ਗੋਲਡਨ ਟੈਂਪਲ ਦੇ, ਦੁਰਗਿਆਣਾ ਮੰਦਿਰ ਦੇ, ਰਾਮ ਤੀਰਥ ਦੇ, ਇਹ ਸਭ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ, ਕਿਉਂਕਿ ਉਹ ਖਾਮੋਸ਼ ਹੋ ਕੇ ਕੰਮ ਕਰਦੇ ਸੀ। ਜੋ ਕੁਝ ਉਹਨਾਂ ਨੇ ਦਿੱਤਾ, ਉਹਦਾ ਰੌਲਾ ਨਹੀਂ ਪਾਇਆ। ਉਹ ਚਾਹੁੰਦੇ ਸੀ ਕਿ ਮੇਰਾ ਦੇਸ਼ ਖੂਬ ਵਿਕਸਿਤ ਹੋਵੇ। ਇੱਕ ਐਸੇ ਅਰਥ ਸ਼ਾਸਤਰੀ, ਪੂਰੀ ਦੁਨੀਆ ਦੇ ਵਿੱਚ ਮੰਦੀ ਦਾ ਦੌਰ ਸੀ ਬਾਈ ਦੇ ਵਿੱਚ, ਔਰ ਸਾਡੇ ਸਾਰੇ ਸਾਥੀਆਂ ਨੇ ਦੇਸ਼ ਦਾ ਮਹਾਨ ਸਪੂਤ, ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਸਰਦਾਰ ਮਨ ਸਵਰਗੀ ਪ੍ਰਧਾਨ ਮਨਮੋਹਨ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਮੈਂ ਸਮਝਦਾ ਕਿ ਸਾਡੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਸਰਦਾਰ ਮਨਮੋਹਨ ਸਿੰਘ ਜੀ ਨੂੰ ਅਸੀਂ ਭੁਲਾ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਦੇਸ਼ ਲਈ ਇੰਨਾ ਕੁਝ ਕਰ ਗਏ, ਖਾਸ ਕਰਕੇ ਪੰਜਾਬ ਵਾਸਤੇ। ਦੇਸ਼ ਲਈ ਤੇ ਬਹੁਤ ਕੁਝ ਕੀਤਾ, ਲੇਕਿਨ ਉਹਨਾਂ ਦਾ ਇੱਕ ਪੰਜਾਬ ਵਾਸਤੇ, ਇਸ ਗੁਰੂ ਨਗਰੀ ਦੇ ਵਾਸਤੇ ਇੱਕ ਅਲੱਗ ਹੀ ਅਟੈਚਮੈਂਟ ਸੀ ਔਰ ਬਹੁਤ ਕੁਝ ਦੇ ਕੇ ਗਏ। ਜਿਹੜੇ ਅੱਜ ਪਿਛਲੇ ਦਸ ਸਾਲ, ਗਿਆਰਾਂ ਸਾਲ ਪਹਿਲਾਂ ਤੋਂ ਜਿਹੜੇ ਕੰਮ ਚੱਲ ਰਹੇ, ਸਰਦਾਰ ਮਨਮੋਹਨ ਸਿੰਘ ਜੀ ਦੇ ਦਿੱਤੇ ਹੋਏ ਕੰਮ ਅੱਜ ਵੀ ਨਹੀਂ ਪੂਰੇ ਹੋਏ, ਉਹ ਅੱਜ ਵੀ ਚੱਲ ਰਹੇ ਨੇ। ਜਿੱਦਾਂ ਕਿ ਮੱਖੂ ਰੋਡ ਹੈ, ਉਹ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ। ਭਾਰਤਮਾਲਾ ਰੋਡ, ਉਹ ਸਰਦਾਰ ਮਨਮੋਹਨ ਸਿੰਘ ਜੀ ਦੀ ਦੇਣ ਹੈ। ਔਰ ਮੈਂ ਸਮਝਦਾ ਕਿ ਸਰਦਾਰ ਮਨਮੋਹਨ ਸਿੰਘ ਜੀ ਨੇ ਸਾਡੇ ਦੇਸ਼ ਵਾਸਤੇ ਇੰਨਾ ਕੁਝ ਦਿੱਤਾ, ਭਾਵੇਂ ਉਹ ਗਰੀਬ ਆਦਮੀ ਲਈ ਨਰੇਗਾ ਵਰਗੀ ਸਕੀਮ ਹੈ, ਆਰਟੀਆਈ ਐਕਟ ਹੈ, ਆ ਰੋਡ ਦਾ ਜਿਹੜਾ ਜਾਲ ਵਿਛਾਇਆ, ਉਹ ਸਭ ਸਰਦਾਰ ਮਨਮੋਹਨ ਸਿੰਘ ਜੀ ਦੀ ਸੋਚ ਸੀ। ਉਸ ਸੋਚ ਨੂੰ ਹੀ ਅੱਜ ਇਹ ਸਰਕਾਰ ਅੱਗੇ ਲੈ ਕੇ ਚੱਲ ਰਹੀ ਹੈ ਔਰ ਉਹਨਾਂ ਨੇ ਉਸ ਨੂੰ ਰੋਡ ਮੈਪ ਬਣਾਇਆ ਸੀ, ਜਿਹੜੀ ਅੱਜ ਇਹ ਸਰਕਾਰ ਉਹਨੂੰ ਅੱਗੇ ਲੈ ਕੇ ਚੱਲ ਰਹੀ ਹੈ। ਤੇ ਮੈਂ ਸਮਝਦਾ ਕਿ ਸਰਦਾਰ ਮਨਮੋਹਨ ਸਿੰਘ ਜੀ ਦੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ, ਉਹ ਅਸੀਂ ਉਹਨਾਂ ਦੀਆਂ ਦੇਣੀਆਂ ਨਹੀਂ ਦੇ ਸਕਦੇ, ਕਿਉਂਕਿ ਇੱਕ ਬਹੁਤ ਇਮਾਨਦਾਰ, ਸਾਫ਼ ਛਵੀ ਵਾਲੇ ਔਰ ਨਿਉ ਕੇ ਚੱਲਣ ਵਾਲੇ, ਸਾਦਗੀ ਭਰੀ ਜ਼ਿੰਦਗੀ ਜੀਣ ਵਾਲੇ। ਅੱਜ ਉਹਨਾਂ ਦੇ ਕਹਿਣ ਲਈ ਮੇਰੇ ਕੋਲ ਲਫ਼ਜ਼ ਨਹੀਂ ਕਿ ਜਿੱਡੀ ਉਹ ਮਹਾਨ ਸ਼ਖਸੀਅਤ ਸੀ।
ਅੱਜ ਅਸੀਂ ਸਾਰੇ ਸਾਥੀਆਂ ਨੇ, ਸਾਡੇ ਮੌਜੂਦਾ ਕੌਂਸਲਰ, ਸਾਬਕਾ ਕੌਂਸਲਰ, ਜਿਹੜੇ ਪ੍ਰੋਮੀਨੈਂਟ ਸਾਰੇ ਵਰਕਰਾਂ ਨੇ ਮਿਲ ਕੇ, ਇੱਕ ਸਾਡੇ ਸ਼ਿੰਦਰ ਜੀ ਨੇ ਜਿਹੜੇ ਵਾਰਡ ਨੰਬਰ ਬਾਈ ਤੋਂ ਕੌਂਸਲਰ ਬਣੇ ਨੇ, ਉਹਨਾਂ ਨੇ ਇੱਕ ਛੋਟਾ ਜਿਹਾ ਸ਼ੋਕ ਸਭਾ ਰੱਖੀ ਸੀ ਸਰਦਾਰ ਮਨਮੋਹਨ ਸਿੰਘ ਜੀ ਵਿੱਚ। ਅਸੀਂ ਸਾਰੇ ਇਕੱਠੇ ਹੋ ਕੇ ਅੱਜ ਉਹਨਾਂ ਦੀ ਸ਼ੋਕ ਸਭਾ ਵਿੱਚ ਸ਼ਾਮਲ ਹੋਏ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਰਦਾਰ ਮਨਮੋਹਨ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਇਸ ਪਰਿਵਾਰ ਨੂੰ, ਉਹਨਾਂ ਦੇ ਪਰਿਵਾਰ ਨੂੰ ਇਹ ਦੁੱਖ ਮੰਨਣ ਦਾ ਭਾਣਾ ਬਖਸ਼ਣ।
ਅੰਤਿਮ ਸੰਸਕਾਰ ਲਈ ਉਚਿਤ ਸਥਾਨ ਨਹੀਂ ਮਿਲਿਆ।
ਮੈਂ ਸਮਝਦਾ ਕਿ ਇੱਕ ਛੋਟੀ ਸੋਚ ਦੀ ਉਹਨਾਂ ਨੇ ਦਿੱਤਾ ਆਪਣਾ ਇਸ ਸਰਕਾਰ ਨੇ ਕਿ ਸਰਦਾਰ ਮਨਮੋਹਨ ਸਿੰਘ ਜੀ ਨੂੰ ਜੋ ਉਹਨਾਂ ਨੇ ਕੀਤਾ, ਅੰਤਿਮ ਜਗ੍ਹਾ ਨਹੀਂ ਦਿੱਤੀ ਰਾਜਘਾਟ ਤੇ, ਉਹ ਇੱਕ ਉਹਨਾਂ ਦੀ ਛੋਟੀ ਸੋਚ ਦਾ ਹੈਗਾ ਸੀ। ਔਰ ਲੋਕ, ਮੈਂ ਸਮਝਦਾ, ਉਹਨਾਂ ਨੂੰ ਮਾਫ ਨਹੀਂ ਕਰਨਗੇ। ਆਉਣ ਵਾਲੀਆਂ ਦਿੱਲੀ ਦੀਆਂ ਚੋਣਾਂ 'ਚ ਜਾਂ ਹੋਰ ਉਹਦਾ ਜਵਾਬ ਜ਼ਰੂਰ ਦੇਣਗੇ, ਕਿਉਂਕਿ ਸਰਦਾਰ ਮਨਮੋਹਨ ਸਿੰਘ ਜੀ ਸਿਰਫ ਇੱਕ ਕਾਂਗਰਸ ਪਾਰਟੀ ਦੇ ਲੀਡਰ ਨਹੀਂ ਸੀ, ਉਹ ਇੱਕ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਸੀ। ਦਸ ਸਾਲ ਉਹਨਾਂ ਨੇ ਦੇਸ਼ ਨੂੰ ਉਸ ਬੁਲੰਦੀਆਂ ਤੇ ਲੈ ਕੇ ਗਏ ਜਿੱਥੇ ਪੂਰੀ ਦੁਨੀਆ ਦੇ ਲੋਕ ਔਰ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਜਿਹੜਾ ਦੇਸ਼ ਸੀ ਅਮਰੀਕਾ ਵਰਗੇ ਦੇ ਰਾਸ਼ਟਰਪਤੀ ਬਰਾਕ ਓਬਾਮਾ ਵੀ ਉਹਨਾਂ ਕੋ ਸਲਾਹਾਂ ਫੋਨ ਕਰ ਕਰਕੇ ਲੈਂਦਾ ਸੀ। ਤੇ ਮੈਂ ਸਮਝਦਾ ਕਿ ਉਹਨਾਂ ਦੀ ਸਮਾਰਕ ਬਣਾਉਣਾ ਸਾਡੇ ਆਉਣ ਵਾਲੀ ਪੀੜ੍ਹੀਆਂ ਵਾਸਤੇ ਇੱਕ ਮਿਸਾਲ ਹੁੰਦੀ। ਅਸੀਂ ਆਪਣੇ ਆਉਣ ਵਾਲੇ ਜਿਹੜੇ ਬੱਚੇ ਸੀ, ਉਹਨਾਂ ਨੂੰ ਦੱਸਦੇ ਕਿ ਇਹ ਇੱਕ ਬਹੁਤ ਸੂਝਵਾਨ, ਇੱਕ ਤਗੜੇ ਅਰਥ ਸ਼ਾਸਤਰੀ, ਉਹ ਦਿਖਾ ਦੱਸਣ ਦੀ ਲੋੜ ਸੀ। ਲੇਕਿਨ ਇਹ ਛੋਟੀ ਸੋਚ ਦਾ ਉਹਨਾਂ ਨੇ ਆਪਣਾ ਪਰਿਚੈ ਦੇ ਦਿੱਤਾ। ਕੋਈ ਗੱਲ ਨਹੀਂ, ਲੋਕ ਇਹਦਾ ਜਵਾਬ ਦੇਣਗੇ।
ਪਰ ਭਾਜਪਾ ਵਾਲੇ ਕਹਿੰਦੇ ਵੀ ਰਾਹੁਲ ਗਾਂਧੀ ਛੁੱਟੀਆਂ
ਇਹ ਉਹਨਾਂ ਦੀਆਂ ਗੱਲਾਂ। ਰਾਹੁਲ ਗਾਂਧੀ, ਮੈਂ ਖੁਦ ਜੇ ਰਾਤ ਨੂੰ ਗਿਆਰਾਂ ਵਜੇ ਸਰਦਾਰ ਮਨਮੋਹਨ ਸਿੰਘ ਜੀ ਦੀ ਡੈਥ ਹੋਈ, ਮੈਂ ਵੀ ਸਵੇਰੇ ਛੇ ਵਜੇ ਦੀ ਫਲਾਈਟ ਫੜ ਕੇ, ਕਿਉਂਕਿ ਉਹਨਾਂ ਨਾਲ ਮੇਰੇ ਉਹਨਾਂ ਦੇ ਭਾਂਜਾ ਮੇਰਾ ਦੋਸਤ ਸੀ, ਸਾਡੇ ਪਰਿਵਾਰਕ ਸੰਬੰਧ ਸੀ ਉਹਨਾਂ ਨਾਲ, ਉਹਨਾਂ ਦੇ ਭੈਣ ਭੈਣ ਜੀ ਨਾਲ, ਉਹਨਾਂ ਦੇ ਭਾਂਜੇ ਨਾਲ। ਅਸੀਂ ਮੇਰੇ ਖਿਆਲ 'ਚ ਮੈਂ ਅੱਠ ਵਜੇ ਪਹੁੰਚਿਆ ਤੇ ਰਾਹੁਲ ਗਾਂਧੀ ਜੀ ਸੱਤ ਵਜੇ ਦੇ ਉੱਥੇ ਸੀ ਔਰ ਪੂਰਾ ਦਿਨ ਔਰ ਨੈਕਸਟ ਡੇ ਤੁਸੀਂ ਸਾਰਿਆਂ ਨੇ ਹੀ ਦੇਖਿਆ ਕਿ ਉਹ ਜਦੋਂ ਤੱਕ ਸੰਸਕਾਰ ਨਹੀਂ ਹੋਇਆ, ਉਦੋਂ ਤੱਕ ਨਾਲ ਰਹੇ।
ਕਹਿੰਦੇ ਅੱਸੀ ਅੱਸੀ ਜਦੋਂ ਵਿਸਰਜਨ ਕੀਤਾ ਗਿਆ, ਉਦੋਂ ਗਾਂਧੀ ਪਰਿਵਾਰ ਬਿਲਕੁਲ ਕੋਈ ਵੀ ਸਦੱਸਿਆ ਨਹੀਂ ਪਹੁੰਚਿਆ ਉੱਥੇ।
ਦੇਖੋ, ਇਹ ਇਸ਼ੂ ਚੁੱਕਣੇ ਮੈਂ ਸਮਝਦਾ ਸਹੀ ਗੱਲ ਨਹੀਂ। ਜਿੰਨਾ ਗਾਂਧੀ ਪਰਿਵਾਰ ਦੇ ਉਹ ਕਰੀਬੀ ਔਰ ਜਿੰਨਾ ਗਾਂਧੀ ਪਰਿਵਾਰ ਦੇ ਉਹ ਨਜ਼ਦੀਕ ਸੀ, ਮੈਂ ਉਹਨਾਂ ਨੂੰ ਖੁਦ ਵੇਖ ਕੇ ਆਇਆ ਸੀ ਸਾਰਾ ਮਾਹੌਲ। ਗਾਂਧੀ ਪਰਿਵਾਰ ਔਰ ਮਨਮੋਹਨ ਸਿੰਘ ਜੀ ਦਾ ਪਰਿਵਾਰ ਇੱਕ ਪਰਿਵਾਰਕ ਸੰਬੰਧ ਵਰਗਾ ਸੀ। ਇਹ ਛੋਟੇ ਛੋਟੇ ਇਸ਼ੂਜ਼ ਲੈ ਕੇ ਜਾਣਾ ਕੋਈ ਵਧੀਆ ਗੱਲ ਨਹੀਂ ਹੈ।
ਰਾਜਨੀਤੀ ਹੋ ਰਹੀ ਹੈ ਇਹਨਾਂ ਇਸ਼ੂਆਂ ਤੇ।
ਦੇਖੋ, ਇੱਕ ਜਿਨ੍ਹਾਂ ਦੀ ਡੈਥ ਹੀ ਹੋ ਗਈ, ਉਹਨਾਂ ਦੇ ਮਰੇ ਤੇ ਰਾਜਨੀਤੀ ਕਰਨੀ ਮਾੜੀ ਗੱਲ ਹੈ। ਇੱਕ ਮਾੜੀ ਸੋਚ ਦਾ ਪਰਿਚੈ।